ਸਤਿ ਸ੍ਰੀ ਅਕਾਲ ਦੋਸਤੋ, ਮੈਂ Sony Bathinde Ala. ਅੱਜ ਪਹੁੰਚੇ ਆ ਬਾਈ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ। ਦਿਖਾਉਣੇ ਤੁਹਾਨੂੰ ਇਸ ਟਰੈਕਟਰ ਮੰਡੀ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਰਦੇ ਆ ਬਾਈ ਆਪਾਂ ਵੀਡੀਓ ਸਟਾਰਟ। ਆਹ ਦੇਖੋ ਬਾਈ, ਕਿਹੜਾ ਮਾਰੋ ਨਿਗਾਹ, ਤੁਹਾਨੂੰ ਟਰੈਕਟਰ ਦਿਖਾਉਣੇ ਆ। ਆ ਮਾਰ ਲਿਓ, ਕਰਦੇ ਸਟਾਰਟ ਵੀਡੀਓ ਬਾਈ। ਆਹ ਵੀ ਦੇਖੋ ਬਾਈ, ਉਨਾਹਠ ਗਿਆਰਾਂ ਨੜਿਨਵੇਂ ਮਾਡਲ ਹੈ, ਇੱਕ ਪਚਾਨਵੇਂ ਬਾਈਆਂ ਦੀ ਡਿਮਾਂਡ ਹੈ। ਆਹ ਟਰੈਕਟਰ ਦੀ ਕੰਡੀਸ਼ਨ ਆ ਬਾਈ। ਆ ਮਾਰੋ ਨਿਗਾਹ। ਟਾਇਰਾਂ ਦੀ ਗੱਲ ਕਰ ਲਈਏ ਤਾਂ ਬਾਈ ਇਹਦੇ ਸਾਫ ਹੀ ਹੈ, ਵੀਹ ਕੁ ਪਰਸੈਂਟ ਟਾਇਰ ਹੋਣਗੇ। ਟਾਇਰ ਤਾਂ ਗੰਜੇ ਹੀ ਆ, ਜੇ ਕਿਸੇ ਭਰਾ ਨੇ ਕਈ ਵਾਰੀ ਤਿਆਰ ਕਰਾਉਣਾ ਹੁੰਦਾ। ਟਰੈਕਟਰ ਠੀਕ ਹੈ, ਸੋਹਣਾ ਬਾਈ। ਨੜਿਨਵੇਂ ਮਾਡਲ ਹੈ, ਇੱਕ ਲੱਖ ਪਝੱਤਰ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਦੇਖੋ ਭਰਾਵੋ, ਜੇ ਕਿਸੇ ਭਰਾ ਨੇ ਤਿਆਰ ਕਰਵਾਉਣਾ, ਉੱਚਾ ਮਾਡਲ ਆ ਟਰੈਕਟਰ, ਰੇਟ ਠੀਕ ਆ, ਜੈਨੂਅਨ ਹੈ। ਆਹ ਮਾਰੋ ਨਿਗਾਹ ਬਾਈ। ਕਈ ਸ਼ੌਕੀਨ ਹੈ ਭਰਾ ਉਨਾਹਠ ਗਿਆਰਾਂ ਤਿਆਰ ਕਰਾਉਣ ਦੇ। ਜੇ ਕਿਸੇ ਭਰਾ ਨੂੰ ਪਸੰਦ ਆਉਂਦਾ ਤਾਂ ਕਮੈਂਟਾਂ 'ਚ ਕਮੈਂਟ ਕਰ ਦਿਓ ਭਰਾਵੋ, ਨੰਬਰ ਤੁਹਾਨੂੰ ਦਵਾ ਦਾਂਗੇ ਬਾਈਆਂ ਦਾ। ਆਹ ਦੇਖੋ, ਅੱਗੇ ਆ ਫਾਰਮ ਟਰੈਕ ਸੱਠ, ਇਹ ਹੈਗਾ ਮਾਡਲ ਸੱਤ ਮਾਡਲ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਆਹ ਕੰਡੀਸ਼ਨ ਹੈ ਭਰਾਵੋ, ਆਹ ਮਾਰੋ ਨਿਗਾਹ। ਸਾਰਾ ਟਰੈਕਟਰ ਰੀਜਨਲ ਆ ਬਾਈ। ਆਹ ਦੇਖੋ, ਟਾਇਰ ਵੀ ਅੱਸੀ ਪਚਾਸੀ ਪਰਸੈਂਟ ਪਏ ਆ ਬਾਈ ਚਾਰੇ। ਬਹੁਤ ਸੋਹਣਾ ਟਰੈਕਟਰ ਹੈ। ਆ ਬੈਕ ਸਾਈਡ ਤੋਂ ਟਰੈਕਟਰ ਦੀ ਕੰਡੀਸ਼ਨ ਹੈ। ਮਗਰਾੜ ਮਗਰੂੜ ਕੋਈ ਗਲੀ ਨਹੀਂ ਗਈ ਕਿਸੇ ਪਾਸੋਂ। ਅਗਲਾ ਟਰੈਕਟਰ ਵੀ ਫਾਰਮ ਟਰੈਕ ਸੱਠ, ਨੌ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਇਹ ਵੀ ਜਮਾ ਨਵਾਂ ਬਾਈ, ਬਹੁਤ ਹੀ ਸੋਹਣਾ।
ਆ ਮਾਰੋ ਭਰਾਵਾ ਨਿਗਾਹ, ਇਹ ਵੀ ਟਰੈਕਟਰ ਬਹੁਤ ਸਾਫ਼ ਹੈ। ਕੰਡੀਸ਼ਨ ਤੁਹਾਨੂੰ ਦਿਖਾਉਣੇ ਆ ਬਾਈ, ਆ ਕਰੋ ਚੈੱਕ। ਅਗਲਾ ਟਰੈਕਟਰ ਦਿਖਾਉਣੇ ਆ ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਭਰਾਵੋ। ਆ ਮਾਰੋ ਨਿਗਾਹ, ਆ ਮਗਰੇ ਟਾਇਰਾਂ ਦੀ ਕੰਡੀਸ਼ਨ ਹੈ। ਟਾਇਰ ਇਹਦੇ ਨਵੇਂ ਵਰਗੇ ਆ ਚਾਰੇ ਬਾਈ। ਸੱਤ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ। ਆਹ ਕੰਡੀਸ਼ਨ ਹੈ। ਆ ਮਾਰੋ। ਅਗਲਾ ਟਰੈਕਟਰ ਆ ਗਿਆ ਸੋਨਾਲੀਕਾ ਡੀ I ਪੈਂਤੀ, ਚਾਰ ਮਾਡਲ ਹੈ, ਦੋ ਲੱਖ ਪੱਚੀ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਮਾਰੋ ਨਿਗਾਹ ਭਰਾਵੋ, ਆਹ ਕੰਡੀਸ਼ਨ ਆ ਟਰੈਕਟਰ ਦੀ। ਆਹ ਦੇਖੋ, ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਬਾਈ, ਸਵਰਾਜ ਅੱਠ ਸੌ ਪਚਵੰਜਾ, ਦਸ ਮਾਡਲ ਹੈ, ਤਿੰਨ ਪਝੱਤਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਭਰਾਵੋ ਟਰੈਕਟਰ ਦੀ। ਆ ਮਾਰ ਲਓ, ਆ ਜਾਓ ਆ ਜਾਓ। ਆਹ ਕੰਡੀਸ਼ਨ ਆ ਭਰਾਵੋ। ਆਪਣਾ ਟਰੈਕਟਰ ਬਾਈ?
ਹਾਂਜੀ।
ਦਸ ਮਾਡਲ, ਤਿੰਨ ਤਿੰਨ ਪਝੱਤਰ ਬਾਈਆਂ ਦੀ ਡਿਮਾਂਡ ਹੈ।
ਤਿੰਨ ਪਚੱਤਰ।
ਇਹ ਨੰਬਰ ਬੋਲ ਦਿਓ ਭਰਾਵੋ ਆਪਣਾ।
ਟਰੈਕਟਰ ਦਾ?
ਹਾਂ, ਮੋਬਾਈਲ ਨੰਬਰ, ਮੋਬਾਈਲ ਨੰਬਰ।
ਨੜਿਨਵੇਂ ਇੱਕ ਸੰਤਾਲੀ ਛਿਆਨਵੇਂ ਅੱਠ ਸੌ ਨੌ।
ਹਾਂਜੀ। ਛਿਆਨਵੇਂ ਅੱਠ ਸੌ ਨੌ। ਇੱਕ ਹੀ ਟਰੈਕਟਰ ਆਪਣਾ ਕਿ ਹੋਰ ਵੀ?
ਦੋ ਦੋ ਆ ਖੜੇ ਨੇ, ਤਿੰਨ ਉਹ ਖੜੇ ਨੇ, ਦੋ ਆ ਖੜੇ ਨੇ ਇੱਧਰ ਨਾਟ ਗਿਆਰਾਂ ਤੇ ਸੱਠ
ਹਾਂਜੀ। ਨਾਟਕਾ ਸੱਠ ਫਾਰਮ। ਜਿਹੜੇ ਖੜੇ ਆ ਟਰੈਕਟਰ ਦੱਸ ਦੇ ਮੈਨੂੰ ਤੂੰ, ਡਿਟੇਲ ਦੱਸ ਦੇ ਕਿਹੜੇ ਕਿਹੜੇ ਟਰੈਕਟਰ ਹੈ।
ਇੱਧਰ ਆ। ਨਾਟ ਗਿਆਰਾਂ ਦਾ
ਆ ਆ ਪਾਤੀ ਸੀ, ਇਹਦਾ ਮੈਂ ਨੰਬਰ ਦੇ ਦੂੰਗਾ, ਇਹਨਾਂ ਦੀ ਆ ਗਈ ਵਿੱਚ। ਇਹਦਾ ਨੰਬਰ
ਇੱਕ ਆ ਡੀ ਆਈ ਆ
ਕਿਹੜਾ?
ਦੋ ਸੌ ਪੈਂਹਠ, ਅਠਾਨਵੇਂ ਮਾਡਲ, ਇੱਕ ਪਚਵੰਜਾ।
ਦੋ ਸੌ ਪੈਂਹਠ ਹੀ ਆ ਜੀ। ਅਠਾਨਵੇਂ ਮਾਡਲ, ਇੱਕ ਪਚਵੰਜਾ।
ਇੱਕ ਆ ਨੌ ਮਾਡਲ ਐਕਸਰ ਆ ਗਿਆ।
ਅੱਗੇ ਹੈਗਾ ਨੌ ਮਾਡਲ ਆਈਸਰ।
ਹਾਂ,
ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ।
ਪੰਜਾਬ ਨੰਬਰ
ਹਰਿਆਣਾ ਨੰਬਰ ਹੈ ਇਹ ਬਾਈ?
ਨਾ ਨਾ ਪੰਜਾਬ।
ਪੰਜਾਬ ਨੰਬਰ, ਪੰਜਾਬ ਨੰਬਰ ਠੀਕ ਆ, ਪੰਜਾਬ ਨੰਬਰ। ਇਹਦੀ ਡਿਮਾਂਡ ਹੈਗੀ ਆ ਇੱਕ ਪੈਂਹਠ।
ਇੱਕ ਪੈਂਹਠ।
ਬਸ ਆਹੀ ਚਾਰ ਚਾਰ ਟਰੈਕਟਰ ਆ ਬਾਈ ਤੇਰੇ?
ਦੋ ਚਾਰ ਛੇ ਰੇਟ ਨੇ।
ਠੀਕ ਹੈ, ਛੇ ਟਰੈਕਟਰ ਆ ਭਰਾਵੋ। ਤੇ ਮਾੜਾ ਮੋਟਾ ਜੇ ਡਿਮਾਂਡ ਲੱਗੀ ਵੀ ਉਹ ਚੋਂ ਲੈਸ ਹੋ ਜੂ।
ਵਰਮਾ ਕਰਿਆ ਉਹ
ਆਈਸਰ ਆਈਸਰ ਦੋ ਸੌ ਬਿਆਲੀ, ਸਤਾਨਵੇਂ ਮਾਡਲ ਹੈ, ਇੱਕ ਲੱਖ ਬੱਤੀ ਹਜ਼ਾਰ ਬਾਈ ਦੀ ਡਿਮਾਂਡ ਹੈ।
ਸਤਾਨਵੇਂ ਮਾਡਲ,
ਤੇ ਆ ਜਿਹੜੇ ਪਹਿਲਾਂ ਟਰੈਕਟਰ ਦਿਖਾਏ ਸੀ, ਆਹ ਦੋ ਟਰੈਕਟਰ ਵੀ ਬਾਈ ਦੀ ਹੈ।
ਸੱਤ ਮਾਡਲ, ਦੋ ਹਜ਼ਾਰ ਸੱਤ ਮਾਡਲ,
ਇਹ ਦੋ ਹਜ਼ਾਰ ਸੱਤ ਮਾਡਲ ਹੈ। ਇਹ ਵੀ ਦੋਵੇਂ ਟਰੈਕਟਰ ਬਾਈ ਦੇ ਹੈ। ਬਾਈ ਨਾਲ ਕਨੈਕਟ ਕਰ ਲਿਓ। ਬਾਈ ਦਾ ਨੰਬਰ ਬੁਲਵਾਤਾ ਸੀ ਆਪਾਂ, ਦੁਬਾਰੇ ਫੇਰ ਬੁਲਵਾ ਦਿੰਨੇ ਆ।
ਪਚਾਨਵੇਂ ਇੱਕ ਸੌ ਇਕਿਆਸੀ ਜ਼ੀਰੋ ਇੱਕੀ ਸੱਠ।
ਹਾਂਜੀ ਬਾਈ, ਜ਼ੀਰੋ ਇੱਕ
ਦੋ ਨੰਬਰ ਨੇ, ਇੱਕ ਨੜਿਨਵੇਂ ਇੱਕ ਸੰਤਾਲੀ ਛਿਆਨਵੇਂ ਅੱਠ ਸੌ ਨੌ।
ਹਾਂਜੀ। ਆਹ ਸਾਰੇ ਟਰੈਕਟਰ ਬਾਈ ਦੇ ਆ। ਜੇ ਕਿਸੇ ਭਰਾ ਨੂੰ ਪਸੰਦ ਆਉਂਦੇ ਆ ਤਾਂ ਲਾਜ਼ਮੀ ਕਨੈਕਟ ਕਰ ਲਿਓ ਭਰਾਵੋ। ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਸਵਰਾਜ ਅੱਠ ਸੌ ਪਚਵੰਜਾ, ਗਿਆਰਾਂ ਮਾਡਲ, ਤਿੰਨ ਲੱਖ ਬਹੱਤਰ ਹਜ਼ਾਰ। ਆਹ ਕੰਡੀਸ਼ਨ ਆ ਟਰੈਕਟਰ ਦੀ ਬਈ, ਮਾਰੋ ਨਿਗਾਹ ਭਰਾਵੋ। ਆ ਦੇਖੋ, ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਸੱਤ ਸੌ ਪੈਂਤੀ, ਪੰਜ ਮਾਡਲ, ਦੋ ਲੱਖ ਪੈਂਤੀ ਹਜ਼ਾਰ ਮੰਗੇ ਡਿਮਾਂਡ ਹੈ। ਆਹ ਕੰਡੀਸ਼ਨ ਹੈ ਭਰਾਵੋ ਟਰੈਕਟਰ ਦੀ, ਪੰਜ ਮਾਡਲ ਆ, ਦੋ ਲੱਖ ਪੈਂਤੀ ਹਜ਼ਾਰ ਮੰਗੇ ਡਿਮਾਂਡ ਹੈ। ਆ ਮਾਰੋ ਨਿਗਾਹ। ਅੱਗੇ ਤੁਹਾਨੂੰ ਦਿਖਾਉਣੇ ਆ ਭਰਾਵੋ, ਜੁੜੇ ਰਹੋ ਵੀਡੀਓ ਨਾਲ। ਆਈਸਰ ਦਿਖਾਉਣੇ ਆ ਬਾਈ। ਆਈਸਰ ਆਈਸਰ ਆ ਗਿਆ ਪੰਦਰਾਂ ਮਾਡਲ, ਦੋ ਲੱਖ ਚਾਲੀ ਹਜ਼ਾਰ ਬੰਗਾਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ, ਕੰਡੀਸ਼ਨ ਚੈੱਕ ਕਰੋ। ਟਾਇਰ ਚਾਰੇ ਨਵੇਂ ਵਰਗੇ ਆ ਬਾਈ, ਮਾਰੋ। ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਇਹ ਮਾਡਲ ਹੈਗਾ ਛੇ, ਦੋ ਲੱਖ ਸੱਤਰ ਹਜ਼ਾਰ ਬੰਗਾਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ, ਆ ਮਾਰੋ ਨੇ।
ਇਹਦਾ ਕਿੰਨਾ ਮੁੱਲ ਹੈ ਜੀ?
ਆਪਣਾ ਟਰੈਕਟਰ
ਨਹੀਂ, ਆਪਣਾ ਨਹੀਂ। ਮੁੱਲ ਕਿੰਨਾ ਲਿਖਿਆ ਇੱਥੇ?
ਇਹਦਾ ਮੁੱਲ ਬਾਈ ਦੋ ਸੱਤਰ ਲਿਖਿਆ ਆ ਪਿਆ। ਸਵਰਾਜ ਅੱਠ ਸੌ ਪਚਵੰਜਾ ਬਈ, ਦੋ ਹਜ਼ਾਰ ਛੇ ਮਾਡਲ ਹੈ ਇਹ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਆ ਮਾਰੋ ਨਿਗਾਹ ਭਰਾਵੋ, ਆਹ ਕੰਡੀਸ਼ਨ ਟਰੈਕਟਰ ਦੀ। ਅੱਗੇ ਹੈਗਾ ਸਵਰਾਜ ਸੱਤ ਸੌ ਪੈਂਤੀ, ਆਹ ਕੰਡੀਸ਼ਨ ਟਰੈਕਟਰ ਦੀ। ਇਹ ਮਾਡਲ ਹੈਗਾ ਨੜਿਨਵੇਂ, ਇੱਕ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਬਾਈ ਦੀ। ਉਹ ਟਾਇਰਾਂ ਦੀ ਕੰਡੀਸ਼ਨ ਹੈ, ਟਰੈਕਟਰ ਇਹ ਵੀ ਸਾਫ਼ ਹੈ। ਰੇਟ ਬਾਈ ਨੇ ਜਾਇਜ਼ ਲਿਖਿਆ ਜਮਾਂ ਬਾਈ। ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਦੀ। ਆ ਮਾਰੋ ਨਿਗਾਹ ਭਰਾਵੋ, ਟਾਇਰ ਮਗਰਲੇ ਨਵੇਂ ਵਰਗੇ ਆ ਬਾਈ ਬਿਲਕੁਲ। ਅੱਗੇ ਵਾਲੇ ਟਾਇਰਾਂ ਦੀ ਕੰਡੀਸ਼ਨ ਆਹ ਹੈ, ਪੰਜਾਹ ਪਰਸੈਂਟ ਹੋਣਗੇ, ਪੰਜਾਹ ਪਚਵੰਜਾ ਪਰਸੈਂਟ ਅਗਲੇ ਟਾਇਰ ਦੇ। ਕੰਡੀਸ਼ਨ ਟਰੈਕਟਰ ਦੀ ਆਹ ਹੈ ਬਾਈ, ਮਾਰੋ ਨਿਗਾਹ। ਆਹ ਦੇਖੋ ਭਰਾਵੋ, ਅੱਜ ਮਸਾਂ ਰੱਬ ਨੇ ਧੁੱਪ ਕੱਢੀ ਹੈ। ਅੱਗੇ ਵਾਲਾ ਟਰੈਕਟਰ ਦਿਖਾਉਣੇ ਆ ਤੁਹਾਨੂੰ, ਐਸਰ ਚਾਰ ਸੌ ਪੰਜਾਹ, ਏਸ ਚਾਰ ਸੌ ਪੰਜਾਹ ਡੀ I, ਗਿਆਰਾਂ ਮਾਡਲ ਹੈ ਭਰਾਵੋ, ਦੋ ਲੱਖ ਪੰਤਾਲੀ ਹਜ਼ਾਰ ਪੰਜਾਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ, ਪਾਵਰ ਸਟੀਅਰਿੰਗ ਹੈ ਟਰੈਕਟਰ। ਆ ਮਾਰੋ ਨਿਗਾਹ। ਅੱਗੇ ਵਾਲਾ ਟਰੈਕਟਰ ਹੈਗਾ ਸਵਰਾਜ ਸੱਤ ਸੌ ਪੈਂਤੀ ਬਾਈ, ਆਹ ਕੰਡੀਸ਼ਨ ਆ ਟਰੈਕਟਰ ਦੀ। ਇਹ ਤਿੰਨ ਮਾਡਲ ਹੈ, ਦੋ ਹਜ਼ਾਰ ਤਿੰਨ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਪੰਜਾਂ ਦੀ ਡਿਮਾਂਡ ਹੈ। ਆਹ ਮਾਰੋ ਨਿਗਾਹ ਭਰਾਵੋ, ਆਹ ਕੰਡੀਸ਼ਨ ਹੈ ਟਾਇਰਾਂ ਦੀ ਹੈ, ਹੈਗਾ ਮਗਲੇ ਪੈਂਤੀ ਚਾਲੀ ਪਰਸੈਂਟ ਬਾਈ। ਅੱਗੇ ਵਾਲੇ ਟਾਇਰ ਵੀ ਇੰਨੀ ਹੈ। ਅੱਗੇ ਹੈਗਾ ਮਹਿੰਦਰਾ ਦੋ ਸੌ ਪੈਂਹਠ, ਇਹਦਾ ਰੇਟ ਨਹੀਂ ਭਰਾਵੋ ਲਿਖਿਆ, ਇਹਦਾ ਰੇਟ ਹੈ ਨਹੀਂ ਲਿਖਿਆ। ਅੱਗੇ ਸਵਰਾਜ ਸੱਤ ਸੌ ਚੁਤਾਲੀ, ਤਿੰਨ ਮਾਡਲ ਹੈ, ਦੋ ਲੱਖ ਤੀਹ ਹਜ਼ਾਰ ਰੁਪਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਟਰੈਕਟਰ ਦੀ ਭਰਾਵੋ, ਮਾਰੋ ਨਿਗਾਹ। ਆਹ ਦੇਖੋ, ਵੀਡੀਓ ਚੰਗੀ ਲੱਗੀ ਬਾਈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਭਰਾਵੋ।